ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਇਮਲੀ ਤੇ ਖਜੂਰ ਦੀ ਖੱਟੀ ਮਿੱਠੀ ਚਟਣੀ। ਅਸੀਂ ਇਹਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਚਟਣੀ ਬਣਾ ਕੇ ਤਿਆਰ ਕੀਤੀ। ਇਮਲੀ ਤੇ ਖਜੂਰਾਂ ਦੀ ਅਸੀਂ ਚਟਣੀ ਬਣਾਵਾਂਗੇ। ਖਜੂਰਾਂ ਨੂੰ ਅਸੀਂ ਗਰਮ ਪਾਣੀ ਦੇ ਵਿੱਚ ਪਹਿਲਾਂ ਭਿਓ ਲੈਂਦੇ ਹਾਂ। ਖਜੂਰ ਤੁਸੀਂ ਕੋਈ ਵੀ ਲੈ ਸਕਦੇ ਹੋ। ਜਦੋਂ ਅਸੀਂ ਇਹਨਾਂ ਨੂੰ ਪਾਣੀ ਦੇ ਵਿੱਚ ਪਾਵਾਂਗੇ ਤੇ ਇਹਨਾਂ ਨੇ ਸੌਫਟ ਹੋ ਜਾਣਾ। ਥੋੜੀ ਦੇਰ ਅਸੀਂ ਪਾਣੀ ਦੇ ਵਿੱਚ ਇਹਨੂੰ ਪਾ ਕੇ ਤੇ ਸੌਫਟ ਕਰ ਲੈਂਦੇ ਹਾਂ। ਦੂਜੀ ਸਾਈਡ ਤੇ ਵੀ ਅਸੀਂ ਇਮਲੀ ਪਾ ਲੈਂਦੇ ਹਾਂ। ਇਮਲੀ ਅਸੀਂ ਗਿਟਕਾਂ ਤੋਂ ਬਗੈਰ ਲਈ ਹੈ, ਤੁਸੀਂ ਗਿਟਕ ਵਾਲੀ ਵੀ ਇਮਲੀ ਲੈ ਸਕਦੇ ਹੋ। ਇਹਨੇ ਇਮਲੀ ਨੂੰ ਵੀ ਅਸੀਂ ਭਿਓ ਕੇ ਰੱਖ ਲੈਂਦੇ ਹਾਂ। ਦਸ ਕੁ ਮਿੰਟ ਵਾਸਤੇ ਅਸੀਂ ਰੱਖਾਂਗੇ ਜਦੋਂ ਇਹ ਸੌਫਟ ਹੋ ਗਈ। ਇਮਲੀ ਤੇ ਖਜੂਰਾਂ ਨੂੰ ਅਸੀਂ ਭਿਓ ਕੇ ਰੱਖ ਲਿਆ ਵਾ। ਹੁਣ ਅਸੀਂ ਇਹਨਾਂ ਨੂੰ ਦਸ ਕੁ ਮਿੰਟ ਵਾਸਤੇ ਇਸੇ ਤਰ੍ਹਾਂ ਪਏ ਰਹਿਣ ਦਿੰਦੇ ਹਾਂ ਕਿ ਦੋਨੇ ਚੀਜ਼ਾਂ ਸੌਫਟ ਹੋ ਜਾਣ। ਦਸ ਮਿੰਟ ਹੋ ਗਏ ਆ, ਖਜੂਰਾਂ ਅੱਗੇ ਨਾਲੋਂ ਕਾਫੀ ਸੌਫਟ ਹੋ ਗਈਆਂ ਵਾ। ਹੁਣ ਅਸੀਂ ਇਹਦੇ ਵਿਚਲਾ ਜਿਹੜਾ ਬੀਜ ਆ ਉਹਨੂੰ ਬਾਹਰ ਕੱਢ ਦਾਂਗੇ। ਜਦੋਂ ਅਸੀਂ ਪੀਸਾਂਗੇ ਤੇ ਫਿਰ ਇਹ ਵਿੱਚ ਨਾ ਨਾ ਆਏਗਾ ਬੀਜ। ਇਸ ਤਰ੍ਹਾਂ ਬਹੁਤ ਹੀ ਆਸਾਨ ਤਰੀਕੇ ਨਾਲ ਹੁਣ ਸੌਫਟ ਹੋ ਗਈਆਂ ਖਜੂਰਾਂ। ਆਹ ਵੇਖੋ, ਬੀਜ ਨੂੰ ਜਿਹੜਾ ਬਾਹਰ ਕੱਢ ਦਿੰਨੇ, ਸਾਰੀਆਂ ਖਜੂਰਾਂ ਦੇ ਬੀਜਾਂ ਨੂੰ ਬਾਹਰ ਕੱਢ ਦਿੰਨੇ। ਖਜੂਰਾਂ ਦੇ ਬੀਜ ਅਸੀਂ ਕੱਢ ਲਏ ਆ ਤੇ ਜਿਹੜੇ ਪਾਣੀ ਦੇ ਵਿੱਚ ਭਿਓਈਆਂ ਸੀ ਉਹ ਪਾਣੀ ਅਸੀਂ ਸੁੱਟਣਾ ਨਹੀਂ ਆ। ਹੁਣ ਅਸੀਂ ਇੱਕ ਮਿਕਸੀ ਦਾ ਕੱਪ ਲੈ ਲੈਂਦੇ ਆ, ਉਹਦੇ ਵਿੱਚ ਖਜੂਰਾਂ ਪਾ ਕੇ ਤੇ ਇਹਨਾਂ ਨੂੰ ਅਸੀਂ ਗ੍ਰਾਈਂਡ ਕਰ ਲੈਂਦੇ ਹਾਂ। ਥੋੜਾ ਜਿਹਾ ਵਿੱਚ ਇਹਦੇ ਪਾਣੀ ਪਾ ਦਾਂਗੇ। ਦੋ ਵਾਰੀ ਕਰਕੇ ਪੀਸ ਲੈਂਦੇ ਇਹਨਾਂ ਨੂੰ। ਕੜਾਹੀ ਅਸੀਂ ਲੈ ਲਈ ਆ, ਉੱਪਰ ਅਸੀਂ ਇਹਦੇ ਛੰਨੀ ਲਾ ਲਾਂਗੇ। ਜਿਹੜਾ ਅਸੀਂ ਖਜੂਰਾਂ ਨੂੰ ਪੀਸਿਆ ਵਾ ਉਹ ਇਹਦੇ ਉੱਪਰ ਪਾ ਕੇ ਤੇ ਇਹਨੂੰ ਛਾਣ ਲੈਂਦੇ ਆ। ਜੇ ਕੋਈ ਮੋਟਾ ਪਾਰਟ ਰਹਿ ਜਾਏਗਾ ਤਾਂ ਉਹਨੂੰ ਅਸੀਂ ਬਾਹਰ ਕੱਢ ਲਾਂਗੇ। ਖਜੂਰਾਂ ਦੇ ਪਲਪ ਨੂੰ ਛਾਣ ਲਿਆ ਵਾ। ਹੁਣ ਅਸੀਂ ਇਮਲੀ ਦੇ ਪਲਪ ਨੂੰ ਵੀ ਮਸਲ ਕੇ ਤੇ ਇਹਦਾ ਵਿੱਚੋਂ ਗੁੱਦਾ ਜਿਹੜਾ ਵਾ ਇਹ ਕੱਢ ਦਿੰਦੇ ਆ ਤੇ ਪਲਪ ਇਹਦਾ ਅਸੀਂ ਬਾਹਰ ਕੱਢ ਲਾਂਗੇ। ਇਮਲੀ ਦੇ ਪਲਪ ਨੂੰ ਵੀ ਛਾਣ ਲੈਂਦੇ ਆ। ਇਮਲੀ ਤੇ ਖਜੂਰ ਦੇ ਪਲਪ ਨੂੰ ਅਸੀਂ ਇੱਕ ਕੜਾਹੀ ਦੇ ਵਿੱਚ ਪਾ ਲਿਆ ਵਾ। ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਗੈਸ ਨੂੰ ਅਸੀਂ ਜਲਾ ਦਿੰਨੇ ਆ ਥੱਲੇ। ਗੈਸ ਦੇ ਉੱਪਰ ਅਸੀਂ ਇਹਨੂੰ ਰੱਖ ਦਿੱਤਾ ਵਾ। ਹੁਣ ਅਸੀਂ ਇਹਨੂੰ ਪਕਾ ਲੈਂਦੇ। ਅਸੀਂ ਸਾਰੀਆਂ ਚੀਜ਼ਾਂ ਦਾ ਪਲਪ ਜਿਹੜਾ ਉਹ ਪਹਿਲਾਂ ਹੀ ਕੱਢ ਲਿਆ ਸੀ, ਇਸ ਕਰਕੇ ਸਾਨੂੰ ਹੁਣ ਇਹਨੂੰ ਦੁਬਾਰਾ ਛਾਣਨ ਦੀ ਜ਼ਰੂਰਤ ਨਹੀਂ ਹੈ। ਨਾਲ ਹੀ ਅਸੀਂ ਇਹਦੇ ਮਸਾਲੇ ਪਾ ਦਾਂਗੇ। ਕਾਲਾ ਨਮਕ ਇੱਕ ਚਮਚਾ, ਸਾਦਾ ਨਮਕ, ਕਸ਼ਮੀਰੀ ਦੇਗੀ ਲਾਲ ਮਿਰਚ, ਇਹ ਅਸੀਂ ਕਲਰ ਵਾਸਤੇ ਪਾਈ ਆ, ਅੱਧਾ ਕੁ ਚਮਚਾ ਹਲਦੀ। ਇਹਨੂੰ ਅਸੀਂ ਮਿਕਸ ਕਰ ਦਿੰਦੇ। ਇਮਲੀ ਤੇ ਖਜੂਰਾਂ ਦੀ ਚਟਨੀ ਨੂੰ ਬਣਦੀ ਨੂੰ ਦਸ ਕੁ ਮਿੰਟ ਹੋ ਗਏ ਆ। ਉੱਪਰ ਇਹਦੇ ਝੱਗ ਆ ਗਈ ਆ। ਜਦੋਂ ਤੱਕ ਝੱਗ ਨਹੀਂ ਖਤਮ ਹੁੰਦੀ ਉਦੋਂ ਤੱਕ ਅਸੀਂ ਇਹਨੂੰ ਪਕਾਈ ਜਾਵਾਂਗੇ। ਫਲੇਮ ਅਸੀਂ ਸਲੋ ਹੀ ਰੱਖਾਂਗੇ। ਇਮਲੀ ਦੀ ਚਟਨੀ ਬਣਦੀ ਨੂੰ ਵੀਹ ਕੁ ਮਿੰਟ ਹੋ ਗਏ ਆ। ਇਮਲੀ ਦੀ ਚਟਨੀ ਬਣ ਕੇ ਤਿਆਰ ਆ।
ਤੁਸੀਂ ਵੇਖ ਸਕਦੇ ਜੇ ਕਾਫੀ ਗਾੜ੍ਹੀ ਹੋ ਗਈ ਹੈ। ਇੱਕ ਚਮਚਾ ਜੀਰਾ ਪਾਊਡਰ ਪਾ ਲੈਂਦੇ ਆ, ਥੋੜ੍ਹਾ ਜਿਹਾ ਕਾਲੀ ਮਿਰਚ ਪਾਊਡਰ। ਜਦੋਂ ਅਸੀਂ ਚਟਨੀ ਖਾਵਾਂਗੇ ਤਾਂ ਸਾਨੂੰ ਟੇਸਟ ਬਹੁਤ ਵਧੀਆ ਇਹਦੇ ਨਾਲ ਆਏਗਾ। ਕਾਫੀ ਗਾੜ੍ਹੀ ਹੋ ਗਈ ਚਟਨੀ। ਖਰਬੂਜੇ ਦੇ ਬੀਜ ਪਾ ਲਾਂਗੇ ਥੋੜ੍ਹੇ ਜਿਹੇ, ਇਹਦੇ ਨਾਲ ਚਟਨੀ ਜਿਹੜੀ ਬਹੁਤ ਵਧੀਆ ਦਿਖੇਗੀ। ਮਿਕਸ ਕਰ ਲੈਂਦੇ ਆ। ਇਮਲੀ ਤੇ ਖਜੂਰਾਂ ਦੀ ਚਟਨੀ ਬਣ ਕੇ ਤਿਆਰ ਹੈ। ਇਹਦੇ ਵਿੱਚ ਅਸੀਂ ਨਾ ਤੇ ਗੁੜ ਦੀ ਵਰਤੋਂ ਕੀਤੀ ਆ ਤੇ ਨਾ ਖੰਡ ਦੀ। ਅਸੀਂ ਖਜੂਰਾਂ ਤੋਂ ਚਟਨੀ ਬਣਾਈ ਹੈ, ਖੱਟੀ ਮਿੱਠੀ ਚਟਨੀ। ਬਹੁਤ ਹੀ ਵਧੀਆ ਚਟਨੀ ਬਣ ਕੇ ਤਿਆਰ ਹੋਈ ਹੈ। ਇਹਨੂੰ ਚਟਨੀ ਨੂੰ ਅਸੀਂ ਪਕੌੜਿਆਂ ਨਾਲ, ਕਚੋਰੀ ਨਾਲ, ਸਮੋਸੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਸਰਵ ਕਰ ਸਕਦੇ ਹਾਂ। ਚਟਨੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਤੇ ਸਟੋਰ ਕਰ ਲਾਂਗੇ। ਅਸੀਂ ਇਹਨੂੰ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।